UK ਤੋਂ ਰਾਹਤ ਭਰੀ ਖਬਰ ਸਾਹਮਣੇ ਆ ਰਹੀ ਹੈ। ਇੱਕ ਰਿਪੋਰਟ ਮੁਤਾਬਕ ਦਸੰਬਰ ਮਹੀਨੇ 'ਚ ਯੂਕੇ ਦੀ ਮਹਿੰਗਾਈ ਦਰ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਹੈ, ਜਿਸ ਨਾਲ ਹੁਣ ਚਾਂਸਲਰ ਰਾਚੇਲ ਰੀਵਜ਼ ਨੂੰ ਕੁਝ ਸੁਖਤ ਮਹਿਸੂਸ ਹੋਇਆ। ਇਸ ਤਹਿਤ ਹੁਣ ਬੈਂਕ ਆਫ ਇੰਗਲੈਂਡ ਲਈ ਅਗਲੇ ਮਹੀਨੇ ਵਿਆਜ ਦਰਾਂ ਵਿੱਚ ਕਟੌਤੀ ਦਾ ਰਾਹ ਵੀ ਪੱਧਰਾ ਹੋ ਗਿਆ ਹੈ। ਵਿੱਤੀ ਬਾਜ਼ਾਰਾਂ ਦੀ ਇੱਕ ਹਫ਼ਤੇ ਦੀ ਉਥਲ-ਪੁਥਲ ਤੋਂ ਬਾਅਦ ਉਮੀਦ ਤੋਂ ਘੱਟ ਅੰਕੜੇ ਨੇ ਬਾਂਡ ਉਪਜ ਵਿੱਚ ਗਿਰਾਵਟ ਦੇਖੀ ਅਤੇ 6 ਫਰਵਰੀ ਨੂੰ ਬੈਂਕ ਵੱਲੋਂ ਆਪਣੇ ਅਗਲੀ ਦਰਾਂ ਦੇ ਫੈਸਲੇ ਦਾ ਐਲਾਨ ਕਰਨ ਤੇ ਕਟੌਤੀਆਂ ਦੀ ਨਿਵੇਸ਼ਕਾਂ ਦੀਆਂ ਉਮੀਦਾਂ ਨੂੰ ਮਜ਼ਬੂਤ ਕਰ ਲਿਆ। ਯੂਕੇ ਦੇ ਰਾਸ਼ਟਰੀ ਅੰਕੜਾ ਦਫ਼ਤਰ ਦੇ ਅੰਕੜੇ ਦਰਸਾਉਂਦੇ ਨੇ ਕਿ ਖਪਤਕਾਰ ਕੀਮਤਾਂ ਸੂਚਕਾਂਕ 2.5% ਤੱਕ ਘਟ ਗਈਆਂ ਨੇ, ਜੋ ਕਿ ਨਵੰਬਰ ਵਿੱਚ 2.6% ਦੇ ਰੀਡਿੰਗ ਤੋਂ ਘੱਟ ਸੀ। ਦੱਸ ਦਈਏ ਕਿ ਮਹਿੰਗਾਈ ਦੇ ਘਟ ਰਹੇ ਅੰਕੜਿਆਂ ਤੇ ਬੋਲਦੇ ਹੋਏ ਕੰਸਲਟੈਂਸੀ ਕੈਪੀਟਲ ਇਕਨੋਮਿਕਸ ਦੇ ਡਿਪਟੀ ਚੀਫ ਯੂਕੇ ਅਰਥਸ਼ਾਸਤਰੀ ਰੂਥ ਗ੍ਰੈਗਰੀ ਨੇ ਕਿਹਾ ਕਿ ਫਰਵਰੀ ਵਿੱਚ 25 ਬੇਸਿਸ ਪੁਆਇੰਟ ਵਿਆਜ ਦਰ ਵਿੱਚ ਕਟੌਤੀ ਦੇ ਮਾਮਲੇ ਨੂੰ ਮਜ਼ਬੂਤ ਕਰਦੇ ਨੇ ਤੇ ਸਾਡੇ ਵਿਚਾਰ ਨੂੰ ਕੁਝ ਸਮਰਥਨ ਦਿੰਦੇ ਨੇ ਕਿ ਦਰਾਂ ਬਾਜ਼ਾਰਾਂ ਦੀ ਉਮੀਦ ਨਾਲੋਂ ਹੋਰ ਤੇਜ਼ੀ ਨਾਲ ਘਟਣਗੀਆਂ। ਇੰਨਾ ਹੀ ਨਹੀਂ, ਸ਼ਹਿਰ ਦੇ ਅਰਥ ਸ਼ਾਸਤਰੀਆਂ ਨੇ ਭਵਿੱਖਬਾਣੀ ਕੀਤੀ ਸੀ ਕਿ ਮਹਿੰਗਾਈ ਪਿਛਲੇ ਮਹੀਨੇ ਵਾਂਗ ਹੀ ਰਹੇਗੀ। ਹਾਲਾਂਕਿ ਮਹਿੰਗਾਈ ਬੈਂਕ ਦੇ 2% ਟੀਚੇ ਤੋਂ ਉੱਪਰ ਰਹੀ ਅਤੇ ਹੁਣ ਮਾਹਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਇਸ ਸਾਲ ਦੇ ਅੰਤ ਤੋਂ ਪਹਿਲਾਂ 3% ਤੋਂ ਉੱਪਰ ਵੱਧ ਸਕਦੀ ਹੈ। ਪਰ ਹੁਣ ਯੂਕੇ ਮੁਦਰਾ ਸਫੀਤੀ ਵਿੱਚ ਗਿਰਾਵਟ ਇੱਕ ਰਾਹਤ ਵਜੋਂ ਆਵੇਗੀ ਅਤੇ ਵਿਆਜ ਦਰ ਵਿੱਚ ਕਟੌਤੀ ਲਈ ਰਾਹ ਖੋਲ੍ਹੇਗੀ। ਇੱਕ ਵਾਰ ਫੇਰ ਦੱਸ ਦਈਏ, ਯੂਕੇ ਤੋਂ ਰਾਹਤ ਭਰੀ ਖਬਰ ਸਾਹਮਣੇ ਆ ਰਹੀ ਹੈ। ਇੱਕ ਰਿਪੋਰਟ ਮੁਤਾਬਕ ਦਸੰਬਰ ਮਹੀਨੇ 'ਚ ਯੂਕੇ ਦੀ ਮਹਿੰਗਾਈ ਦਰ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਹੈ, ਜਿਸ ਨਾਲ ਹੁਣ ਚਾਂਸਲਰ ਰਾਚੇਲ ਰੀਵਜ਼ ਨੂੰ ਕੁਝ ਸੁਖਤ ਮਹਿਸੂਸ ਹੋਇਆ। ਇਸ ਤਹਿਤ ਹੁਣ ਬੈਂਕ ਆਫ ਇੰਗਲੈਂਡ ਲਈ ਅਗਲੇ ਮਹੀਨੇ ਵਿਆਜ ਦਰਾਂ ਵਿੱਚ ਕਟੌਤੀ ਦਾ ਰਾਹ ਵੀ ਪੱਧਰਾ ਹੋ ਗਿਆ ਹੈ। ਵਿੱਤੀ ਬਾਜ਼ਾਰਾਂ ਦੀ ਇੱਕ ਹਫ਼ਤੇ ਦੀ ਉਥਲ-ਪੁਥਲ ਤੋਂ ਬਾਅਦ ਉਮੀਦ ਤੋਂ ਘੱਟ ਅੰਕੜੇ ਨੇ ਬਾਂਡ ਉਪਜ ਵਿੱਚ ਗਿਰਾਵਟ ਦੇਖੀ ਅਤੇ 6 ਫਰਵਰੀ ਨੂੰ ਬੈਂਕ ਵੱਲੋਂ ਆਪਣੇ ਅਗਲੀ ਦਰਾਂ ਦੇ ਫੈਸਲੇ ਦਾ ਐਲਾਨ ਕਰਨ ਤੇ ਕਟੌਤੀਆਂ ਦੀ ਨਿਵੇਸ਼ਕਾਂ ਦੀਆਂ ਉਮੀਦਾਂ ਨੂੰ ਮਜ਼ਬੂਤ ਕਰ ਲਿਆ। ਯੂਕੇ ਦੇ ਰਾਸ਼ਟਰੀ ਅੰਕੜਾ ਦਫ਼ਤਰ ਦੇ ਅੰਕੜੇ ਦਰਸਾਉਂਦੇ ਨੇ ਕਿ ਖਪਤਕਾਰ ਕੀਮਤਾਂ ਸੂਚਕਾਂਕ 2.5% ਤੱਕ ਘਟ ਗਈਆਂ ਨੇ, ਜੋ ਕਿ ਨਵੰਬਰ ਵਿੱਚ 2.6% ਦੇ ਰੀਡਿੰਗ ਤੋਂ ਘੱਟ ਸੀ। ਦੱਸ ਦਈਏ ਕਿ ਮਹਿੰਗਾਈ ਦੇ ਘਟ ਰਹੇ ਅੰਕੜਿਆਂ ਤੇ ਬੋਲਦੇ ਹੋਏ ਕੰਸਲਟੈਂਸੀ ਕੈਪੀਟਲ ਇਕਨੋਮਿਕਸ ਦੇ ਡਿਪਟੀ ਚੀਫ ਯੂਕੇ ਅਰਥਸ਼ਾਸਤਰੀ ਰੂਥ ਗ੍ਰੈਗਰੀ ਨੇ ਕਿਹਾ ਕਿ ਫਰਵਰੀ ਵਿੱਚ 25 ਬੇਸਿਸ ਪੁਆਇੰਟ ਵਿਆਜ ਦਰ ਵਿੱਚ ਕਟੌਤੀ ਦੇ ਮਾਮਲੇ ਨੂੰ ਮਜ਼ਬੂਤ ਕਰਦੇ ਨੇ ਤੇ ਸਾਡੇ ਵਿਚਾਰ ਨੂੰ ਕੁਝ ਸਮਰਥਨ ਦਿੰਦੇ ਨੇ ਕਿ ਦਰਾਂ ਬਾਜ਼ਾਰਾਂ ਦੀ ਉਮੀਦ ਨਾਲੋਂ ਹੋਰ ਤੇਜ਼ੀ ਨਾਲ ਘਟਣਗੀਆਂ। ਇੰਨਾ ਹੀ ਨਹੀਂ, ਸ਼ਹਿਰ ਦੇ ਅਰਥ ਸ਼ਾਸਤਰੀਆਂ ਨੇ ਭਵਿੱਖਬਾਣੀ ਕੀਤੀ ਸੀ ਕਿ ਮਹਿੰਗਾਈ ਪਿਛਲੇ ਮਹੀਨੇ ਵਾਂਗ ਹੀ ਰਹੇਗੀ। ਹਾਲਾਂਕਿ ਮਹਿੰਗਾਈ ਬੈਂਕ ਦੇ 2% ਟੀਚੇ ਤੋਂ ਉੱਪਰ ਰਹੀ ਅਤੇ ਹੁਣ ਮਾਹਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਇਸ ਸਾਲ ਦੇ ਅੰਤ ਤੋਂ ਪਹਿਲਾਂ 3% ਤੋਂ ਉੱਪਰ ਵੱਧ ਸਕਦੀ ਹੈ। ਪਰ ਹੁਣ ਯੂਕੇ ਮੁਦਰਾ ਸਫੀਤੀ ਵਿੱਚ ਗਿਰਾਵਟ ਇੱਕ ਰਾਹਤ ਵਜੋਂ ਆਵੇਗੀ ਅਤੇ ਵਿਆਜ ਦਰ ਵਿੱਚ ਕਟੌਤੀ ਲਈ ਰਾਹ ਖੋਲ੍ਹੇਗੀ।